ਤੇ ਸਾਡੇ ਨਾਲ ਮਹੰਤ ਪ੍ਰਵੀਨ ਚੌਧਰੀ ਜੀ ਮੌਜੂਦ ਨੇ, ਜਾਣਾਂਗੇ ਵੀ ਕਿੱਥੋਂ ਕਿੱਥੋਂ ਸੰਗਤਾਂ ਆ ਰਹੀਆਂ ਨੇ ਤੇ ਕਿਸ ਤਰੀਕੇ ਨਾਲ ਅ, ਜਿਹੜਾ ਅਖੰਡ mahayagya ਚੱਲ ਰਿਹਾ। ਜੈ ਮਾਂ ਬਗਲਾਮੁਖੀ।
ਜੈ ਮਾਂ ਬਗਲਾਮੁਖੀ। ਤੁਹਾਡੀ ਟੀਮ ਦਾ ਇੱਕ ਵਾਰ ਫੇਰ ਸਵਾਗਤ। ਮਾਂ ਬਗਲਾਮੁਖੀ ਪ੍ਰਾਂਗਣ ਦੇ ਵਿੱਚ ਪੂਰੇ ਵਿਸ਼ਵ ਤੋਂ ਲੋਕ ਆ ਰਹੇ ਨੇ। ਪਹਿਲਾਂ ਤਾਂ ਮੈਨੂੰ ਲੱਗ ਰਿਹਾ ਸੀ ਵੀ ਇਕੱਲਾ ਲੁਧਿਆਣੇ ਜਾਂ ਪੰਜਾਬ ਦਾ ਇਵੈਂਟ ਹੈ, ਪਰ ਮਹਾਰਾਣੀ ਦੀ ਅਧਿਅਕਸ਼ਤਾ ਹੋਣ ਕਰਕੇ ਅੱਜ ਇਹ ਪੂਰੇ ਵਿਸ਼ਵ ਦਾ mahayagya ਬਣ
ਹੈਗਾ। ਸੰਗਤਾਂ ਕਿਸ ਤਰੀਕੇ ਨਾਲ ਇੱਥੇ ਪਹੁੰਚ ਰਹੀਆਂ ਨੇ, ਦਰਸ਼ਨ ਕਰ ਰਹੀਆਂ ਨੇ?
ਲੋਕ ਡੰਡੋਤ ਕਰਦੇ ਆ ਰਹੇ ਨੇ, ਬੜਾ ਉਤਸ਼ਾਹ ਵੱਧਦਾ ਸਾਡਾ ਸਾਰਿਆਂ ਦਾ। ਲੋਕੀ ਆਪਣੇ ਘਰੋਂ ਡੰਡੋਤ ਕਰਦੇ ਕਰਦੇ ਧਾਮ ਪਹੁੰਚੇ, ਜਿਹਨੇ ਮਹਾਰਾਣੀ ਨੇ ਮਨੋਕਾਮਨਾ ਪੂਰਨ ਕੀਤੀ ਹੈ। ਲੋਕ ਪੈਦਲ ਆ ਰਹੇ ਨੇ, ਲੋਕਾਂ ਦਾ ਉਤਸ਼ਾਹ ਦੇਖਣ ਵਾਲਾ, ਬਾਹਰ ਜਾ ਕੇ ਦੇਖੋ ਲਾਈਨਾਂ 'ਚ ਲਾਈਨਾਂ 'ਚ ਲੋਕ ਭਰੇ ਪਏ ਨੇ।
ਬਿਲਕੁਲ ਜੀ।
ਮਹਾਰਾਣੀ ਦੀ ਅਪਾਰ ਕਿਰਪਾ ਬਰਸ ਰਹੀ ਹੈ। ਤੁਹਾਡੇ ਚੈਨਲ ਲਈ ਮੈਂ ਇੱਕ ਵਾਰੀ ਫੇਰ ਨਿਮੰਤਰਣ ਦਿੰਦਾ, ਹੁਣ ਦੋ ਤਿੰਨ ਦਿਨ ਰਹਿ ਗਏ ਨੇ, ਅੱਜ ਸੱਤਵਾਂ ਦਿਨ ਹੈ। ਤੁਸੀਂ ਆ ਕੇ ਅੱਠ ਤਰੀਕ ਨੂੰ ਸ਼ਾਮ ਨੂੰ ਸੰਪੂਰਨ ਆਹੂਤੀ ਹੋ ਜਾਏਗੀ। ਆਓ, ਇਸ mahayagya ਦੇ ਵਿੱਚ ਆਹੂਤੀ ਪਾ ਕੇ ਆਪਣਾ ਜੀਵਨ ਸਫਲ ਕਰੋ। ਜੈ ਮਾਂ ਬਗਲਾਮੁਖੀ।
ਤੇ ਮੈਂ ਦੇਖ ਰਿਹਾ ਜੀ ਮਹੰਤ ਜੀ, ਅ, ਸਕੂਲ ਦੇ ਬੱਚੇ ਵੀ ਕਾਫੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਟੀਚਰਸ ਜਿਹੜੇ ਆਪਣੇ ਬੱਚਿਆਂ ਨੂੰ ਸਕੂਲ ਦੇ ਨੂੰ ਲੈ ਕੇ ਆ ਰਹੇ ਨੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਹਮੇਸ਼ਾ ਕਹਿੰਦਾ ਮਾਂ ਬਗਲਾਮੁਖੀ ਪਰਿਵਾਰ ਆਪਸੀ ਭਾਈਚਾਰਕ ਸਾਂਝ ਦੀ ਸਥਾਨ ਹੈ।
ਬਿਲਕੁਲ।
ਇੱਥੇ ਕਿਸੇ ਧਰਮ, ਕਿਸੇ ਜਾਤੀ 'ਚ, ਵਰਨ 'ਚ ਵੰਡਿਆ ਨਹੀਂ ਜਾਂਦਾ।
ਹੂੰ।
ਜਦੋਂ ਅਸੀਂ ਬੱਚਿਆਂ ਨੂੰ ਆਪਣੇ ਸੰਸਕਾਰ ਨਾਲ ਜੋੜਾਂਗੇ, ਬੱਚਿਆਂ 'ਚ ਸਾਡੀ ਸੰਸਕ੍ਰਿਤੀ ਬਾਰੇ ਪਤਾ ਲੱਗੇਗਾ, ਬੱਚਿਆਂ ਦੇ ਵਿੱਚ ਇੱਕ ਧਾਰਮਿਕ ਭਾਵਨਾ ਉਤਪਤ ਹੋਏਗੀ। ਜਦੋਂ ਬੱਚੇ ਧਰਮੀ ਹੋਣਗੇ ਤੇ ਉਹ ਅੱਛੇ ਕਰੈਕਟਰ ਦੇ ਹੋਣਗੇ। ਇਸ ਲਈ ਬੱਚਿਆਂ ਨੂੰ ਜ਼ਰੂਰ ਜੋੜਨਾ ਚਾਹੀਦਾ ਜੀ।
ਅਸੀਂ ਦੇਖ ਰਹੇ ਹਾਂ ਵੀ ਹੈਂਡੀਕੈਪ ਜਿਹੜੀ ਸੰਗਤ ਹੈ ਉਹ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ, ਦਰਸ਼ਨ ਕਰਨ ਆ ਰਹੀ ਹੈ। ਹਾਲਾਂਕਿ ਭੀੜ ਕਾਫੀ ਹੈ, ਪਰ ਟੀਮ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ, ਵੀਲ ਚੇਅਰ ਵੀ ਦਿੱਤੀ ਜਾ ਰਹੀ ਹੈ ਉਹਨਾਂ ਨੂੰ।
ਬਿਲਕੁਲ ਬਿਲਕੁਲ ਜੀ। ਦੇਖੋ, ਜੋ ਸਪੈਸ਼ਲ ਚਾਈਲਡਸ ਨੇ ਬੱਚੇ, ਸਾਡੀ ਡਿਊਟੀ ਬਣਦੀ ਹੈ ਉਹਨਾਂ ਨੂੰ ਸਪੈਸ਼ਲ ਟਰੀਟਮੈਂਟ ਦੇਣਾ।
ਬਿਲਕੁਲ ਜੀ।
ਇਸ ਲਈ ਜੇਕਰ ਕੋਈ ਐਸਾ ਵੀ ਆਏਗਾ ਤੇ ਸਾਡੇ ਮਾਂ ਬਗਲਾਮੁਖੀ ਪਰਿਵਾਰ ਉਹਨੂੰ ਜੋ ਸੁਵਿਧਾ, ਵੀਲ ਚੇਅਰ ਚਾਹੀਦੀਆਂ, ਜੋ ਚਾਹੀਦੀਆਂ ਦੇ ਰਿਹਾ ਜੀ।
ਅਸੀਂ ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਤੋਂ ਆਏ ਹਾਂ, ਠੱਕਰਵਾਲ 'ਚ।
ਹੂੰ ਹੂੰ ਕਿਹੋ ਜਿਹਾ ਲੱਗ ਰਿਹਾ ਜਦੋਂ ਇੱਥੇ ਆਏ ਹੋ ਸਾਰਾ?
ਬਹੁਤ ਵਧੀਆ ਲੱਗ ਰਿਹਾ ਵਾ।
ਹੂੰ ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ?
ਸੈਵਨਥ ਏ।
ਸੈਵਨਥ ਵਿੱਚ ਪੜ੍ਹਦੇ ਹੋ। ਤੁਹਾਡੇ ਨਾਲ ਮਿਸ ਸਾਰੇ ਸਕੂਲ ਵਾਲੇ ਬੱਚੇ ਆਏ ਨੇ ਇੱਥੇ?
ਜੀ। ਹਾਂਜੀ।
ਤੇ ਕਿੱਥੇ ਰਹਿੰਦੇ ਕਿੱਥੇ ਤੁਸੀਂ?
ਅਸੀਂ ਦੇਵਨਗਰ ਕਲੋਨੀ, ਠੱਕਰਵਾਲ ਦੇ ਕੋਲ ਹੀ ਆ ਉੱਥੇ।
ਦੇਵਨਗਰ। ਤੇ ਤੁਹਾਨੂੰ ਸਕੂਲ ਵਾਲਿਆਂ ਨੇ ਮਿਸ ਲੈ ਕੇ ਆਏ ਤੁਹਾਨੂੰ ਇੱਥੇ?
ਯੈਸ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਜਦੋਂ ਇੱਥੇ ਆਏ ਹੋ, ਇਹ ਸਾਰਿਆਂ ਨਾਲ ਇੱਥੇ ਮੱਥਾ ਟੇਕਿਆ, ਕਿਹੋ ਜਿਹਾ ਲੱਗਿਆ?
ਬਹੁਤ ਅੱਛਾ ਲੱਗਿਆ।
ਹੂੰ ਤੇ ਤੁਸੀਂ ਵੀ ਇਹਨਾਂ ਦੇ ਨਾਲ ਹੀ ਆਏ ਹੋ?
ਹਾਂਜੀ।
ਤੇ ਮਤਲਬ ਤੁਹਾਡੇ ਮਿਸ ਸਕੂਲ ਵਾਲੇ ਲੈ ਕੇ ਆਏ ਨੇ, ਤੁਸੀਂ ਕੀ ਕਿੱਦਾਂ ਦਾ ਲੱਗ ਰਿਹਾ ਮਿਸ ਇੱਕ ਧਾਰਮਿਕ ਜਗ੍ਹਾ ਤੇ ਲੈ ਕੇ ਆਏ ਨੇ ਮੱਥਾ ਟੇਕਵਾਉਣ ਵਾਸਤੇ, ਹਨਾ?
ਹਾਂਜੀ। ਵਧੀਆ ਲੱਗ ਰਿਹਾ।
ਹੂੰ ਤੇ ਹੁਣ ਮਤਲਬ ਅ, ਹੋਰ ਤੁਹਾਡੇ ਨਾਲ ਤੁਹਾਡੀ ਕੋਈ ਫਰੈਂਡ ਆਏ ਹੋਣ ਕਿ ਕੌਣ ਕੌਣ ਆਏ ਨੇ ਉਹ ਦੱਸੋ ਇੱਕ ਵਾਰੀ, ਹਨਾ?
ਹਾਂਜੀ, ਆਏ ਨੇ। ਆ ਸਾਰੇ ਫਰੈਂਡਸ ਆਏ ਆ।
ਇਹ ਸਾਰੇ ਕਹਿੰਦੇ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਬਹੁਤ ਚੰਗਾ ਲੱਗਿਆ ਇੱਥੇ।
ਤਾਂ ਸਾਡੇ ਨਾਲ ਹੋਰ ਵੀ ਸੰਗਤਾਂ ਜੁੜ ਚੁੱਕੀਆਂ ਨੇ। ਜੈ ਮਾਂ ਬਗਲਾਮੁਖੀ ਜੀ।
ਜੈ ਮਾਤਾ ਦੀ, ਜੈ ਮਾਤਾ ਦੀ। ਆ ਕੇ ਬਹੁਤ ਆਨੰਦ ਮਿਲਿਆ ਜੀ, ਬਹੁਤ ਸੁੱਖ ਸ਼ਾਂਤੀ ਮਿਲੀ ਜੀ ਅਤੇ ਮਨ ਨੂੰ ਸ਼ਾਂਤੀ ਮਿਲੀ ਮੇਰੇ ਨੂੰ।
ਹੂੰ
ਮੈਂ ਮਹਾਮਾਈ ਅੱਗੇ ਅਰਦਾਸ ਕਰਕੇ ਆਇਆ ਕਿ ਮੇਰੀ ਮਨੋਕਾਮਨਾ ਸਭ ਦੀਆਂ ਪੂਰੀਆਂ ਕਰੀ, ਸਭ ਨੂੰ ਖੁੱਲ੍ਹੇ ਦਰਸ਼ਨ ਦੇਈ ਮਾਂ।
ਹੂੰ
ਭਰੇ ਭੰਡਾਰੇ ਦੇਈਂ। ਬ- ਮੈਂ ਹੈਬੋਵਾਲ ਤੋਂ ਆਇਆ ਜੀ, ਹੈਬੋਵਾਲ ਕਲਾਂ ਲੁਧਿਆਣਾ ਤੋਂ, ਵੱਡੀ ਹੈਬੋਵਾਲ ਤੋਂ।
ਸਰ, ਕਿੱਥੋਂ ਆਏ ਹੋ ਤੁਸੀਂ? ਹੂੰ। ਹੂੰ।
ਇੱਥੇ ਮੈਨੂੰ ਵੀਲ ਚੇਅਰ ਦੀ ਸਹੂਲਤ ਮਿਲੀ। ਤੁਹਾਡੇ ਸੇਵਕਾਂ ਨੂੰ ਬਹੁਤ ਵਧੀਆ ਸੇਵਕਾਂ ਨੇ ਕੀਤਾ।
ਹਾਂਜੀ।
ਅੱਜ ਉਹਨਾਂ ਨੇ ਪਹਿਲਾਂ ਦਰਸ਼ਨ ਕਰਵਾਏ ਮੇਰੇ।
ਹੂੰ।
ਸਾਰਿਆਂ ਨੇ ਮੈਨੂੰ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ।
ਸਰ, ਕਿੱਦਾਂ ਦਾ ਲੱਗਿਆ ਜਦੋਂ ਸਾਰੀ ਸੰਗਤ ਦੇ ਵਿੱਚ ਵਿਚਰੇ ਹੈ ਨਾ, ਉੱਥੇ ਯੱਗੇ ਕੋਲ ਬੈਠੇ, ਕਿਹੋ ਜਿਹਾ ਮਹਿਸੂਸ ਹੋ ਰਿਹਾ ਸੀ ਸਰ?
ਬਹੁਤ ਜ਼ਿਆਦਾ ਵਧੀਆ ਮਹਿਸੂਸ ਹੋਇਆ ਜੀ, ਬਹੁਤ ਦਿਲੋਂ ਹੀ ਖੁਸ਼ ਹੋ ਗਿਆ, ਮਨ ਖੁਸ਼ ਹੋ ਗਿਆ।
ਹੂੰ। ਤੇ ਸਰ, ਕਹਿੰਦੇ ਵੀ ਜਦੋਂ ਇੱਥੇ ਆ ਕੇ ਸੱਚੇ ਦਿਲੋਂ ਕੋਈ ਵੀ ਕੋਈ ਮਨੋਕਾਮਨਾ ਮੰਗਦਾ ਤਾਂ ਮਾਤਾ ਰਾਣੀ ਜ਼ਰੂਰ ਪੂਰਾ ਕਰਦੇ ਨੇ।
ਬਿਲਕੁਲ ਜੀ, ਬਿਲਕੁਲ, ਸਾਰਾ ਕੁਝ ਪੂਰਾ ਕਰਦੀ ਹੈ ਜੀ, ਬਹੁਤ ਕੁਝ ਸਭ ਨੂੰ ਆਸ਼ੀਰਵਾਦ ਦਿੰਦੀ ਹੈ, ਸਭ ਨੂੰ ਪੂਰਾ ਕਰਦੀ ਹੈ ਜੀ।
ਅ,
ਇੱਥੇ ਆ ਕੇ ਬਹੁਤ ਵਧੀਆ ਆਨੰਦ ਮਿਲਿਆ ਤੇ ਬਹੁਤ ਵਧੀਆ ਲੱਗਿਆ।
ਹੂੰ।
ਆਪਾਂ ਬੱਸ ਲੈ ਕੇ ਆਏ ਸੀ ਸ਼ਾਮ ਨਗਰ ਸੀਤਾ ਨਗਰ ਤੋਂ, ਪੈਂਤੀ ਕੁ ਸਹੇਲੀਆਂ ਆਈਆਂ ਸੀ, ਬਹੁਤ ਵਧੀਆ ਆਨੰਦ ਮਿਲਿਆ।
ਹੂੰ।
ਬਹੁਤ ਉਹਨਾਂ ਦੇ ਪ੍ਰਵਚਨ ਬਹੁਤ ਸੋਹਣੇ ਲੱਗੇ।
ਮੈਮ, ਜਦੋਂ ਸਾਰੀ ਸੰਗਤਾਂ ਨਾਲ ਇੱਥੇ ਰਲ ਕੇ ਬੈਠੇ ਹੋ, ਮੀਨਸ ਹੈ ਨਾ, ਆਹੂਤੀਆਂ ਪਾਈਆਂ ਯੱਗ ਦੇ ਵਿੱਚ, ਕਿਹੋ ਜਿਹਾ ਮਹਿਸੂਸ ਹੋ ਰਿਹਾ ਸੀ ਉਸ ਟਾਈਮ?
ਘਰ ਜੈਸਾ ਮਹਿਸੂਸ ਹੋਇਆ ਕਿ ਆਪਾਂ ਨੂੰ ਜਿੰਨੇ ਵੀ ਪਾਪ ਕੀਤੇ ਆ, ਉਹਦਾ ਜ਼ਰੂਰ ਅੰਤ ਹੋਏਗਾ।
ਹੂੰ। ਸਰ, ਇੱਥੇ ਆਏ ਹੋ ਅੱਜ, ਕਿਹੋ ਜਿਹਾ ਲੱਗਿਆ ਮਾਤਾ ਦੇ ਦਰਬਾਰ 'ਚ ਆ ਕੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਹੂੰ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ये दो तीन साल हो गया जी।
ਹੂੰ। ਤੇ ਜਦੋਂ ਇੱਥੇ ਆਉਂਦੇ ਹੋ, ਸੰਗਤਾਂ ਨਾਲ ਵਿਚਰਦੇ ਹੋ, ਕਿਹੋ ਜਿਹਾ ਲੱਗਦਾ?
हाँ जी। बहुत बढ़िया लगता है जी, बहुत आनंद है, बहुत आनंद है।
ਤੇ ਹੁਣ ਅਖੰਡ mahayagya ਦੇ ਵਿੱਚ ਆਏ ਸੀਗੇ, ਅ, ਯੱਗ ਦੇ ਕੋਲ ਬਹਿ ਕੇ ਆਹੂਤੀਆਂ ਵੀ ਪਾਈਆਂ ਨੇ, ਤੇ ਕਿਹੋ ਜਿਹਾ ਲੱਗਿਆ ਜਦੋਂ ਸਾਰੀ ਸੰਗਤ ਰਲ ਕੇ ਇੱਕ ਹਵਨ ਕਰ ਰਹੀ ਹੈ ਨਾ, ਯੱਗ ਕਰ ਰਹੀ ਹੈ?
हाँ जी, हाँ जी। बहुत बढ़िया लगा जी, बहुत।
ਕਹਾਂ ਸੇ ਆਏ ਹੋ ਆਪ?
ये सराभा नगर से।
ਸਰ, ਤੇ ਤੁਹਾਡੇ ਨਾਲ ਹੋਰ ਕੌਣ ਕੌਣ ਆਇਆ ਜੀ?
ਅਸੀਂ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ, ਤੁਸੀਂ ਨਾਲ ਆਏ ਹੋ?
ਬਹੁਤ ਬਹੁਤ ਸੋਹਣਾ ਲੱਗਿਆ ਜੀ ਸਾਨੂੰ ਤਾਂ।
ਹੂੰ।
ਬਹੁਤ ਬਹੁਤ ਮਹਾਮਾਈ ਜਗਨ ਬਹੁਤ ਸੋਹਣਾ ਲੱਗਿਆ ਸਾਨੂੰ।
ਪਹਿਲੋਂ ਵੀ ਆਉਂਦੇ ਹੋ ਤੁਸੀਂ ਉਰੇ?
ਹਾਂਜੀ ਹਾਂਜੀ, ਪਹਿਲਾਂ ਵੀ ਅਸੀਂ ਆਉਂਦੇ ਹਾਂ ਜੀ।
प्रसन्नता हो रही है और माता का आशीर्वाद बहुत सालों से हमारे साथ है।
ਹੂੰ।
हर साल हम लोग, मैं संगरूर से आया हूँ स्पेशली यहाँ पे और हर साल आता हूँ यहाँ पे और बहुत बहुत अच्छा अरेंजमेंट हुआ हुआ है, इन लोगों ने बहुत अरेंजमेंट अच्छा करा है, मतलब दिल प्रसन्न हो गया यहाँ पे आके।
ਅੱਛਾ ਜੀ। ਹੂੰ। ਸਰ, ਜਦੋਂ ਦਰਸ਼ਨ ਕੀਤੇ ਮਾਤਾ ਰਾਣੀ ਦੇ ਤੇ ਕਿਹੋ ਜਿਹਾ ਲੱਗਿਆ ਵੀ, ਕਿਉਂਕਿ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ, ਤੇ ਫਿਰ ਦਰਸ਼ਨ ਜਦੋਂ ਹੋਏ ਕਿਹੋ ਜਿਹਾ?
बहुत बहुत दिल को इतनी खुशी मिली है ना, बस मैं मतलब बयान नहीं कर सकता हूँ कि मैं कैसा फील कर रहा हूँ इस वक्त।
ਹੂੰ। ਸਰ, ਕਿੱਦਾਂ ਉਡੀਕ ਰਹਿੰਦੀ ਹੈ ਵੀ ਜਦੋਂ ਇੱਕ ਸਾਲ ਬਾਅਦ ਜਦੋਂ ਇੱਥੇ ਆਉਣਾ ਹੁੰਦਾ ਅਖੰਡ mahayagya ਦੇ ਵਿੱਚ, ਹੈ ਨਾ?
हाँ बिल्कुल, माता ने दिया इतना हम लोगों को, मतलब हमारे घर के भंडारे इतने भरे हुए हैं माता की तरफ से, बस दिल खुश हो जाता है जब ये पता चलता है ना कि इस तरीके से शुरू होने वाला है ये वाला फंक्शन।
ਹੂੰ। ਹੂੰ।
बस ये उड़ीक रहती है कि इस नया साल चढ़े और हम लोग आए यहाँ पे।
ਤੇ ਤੁਹਾਡੇ ਨਾਲ ਕੌਣ ਕੌਣ ਆਇਆ ਯਾਨੀ ਕਿ?
ये मेरी वाइफ आई है, ये लुधियाना से ही है, मैं संगरूर से हूँ।
ਹੂੰ। Okay okay.
ये ये इन लोगों ने मुझे जोड़ा है बगलामुखी माता के साथ। और आप अगर मैं बोलूँ, हमारी शादी भी बगलामुखी माता की वजह से ही हुई है।
ਅੱਛਾ ਜੀ।
हाँ, यही हम लोगों ने मन्नत मांगी थी और तब शुरू हुआ है ये सब।
यही मतलब मुझ- मुझे हर पल वेट रहता है कि कब maa baglamukhi अपने दर्शन दें और कब मैं आऊँ।
ਹੂੰ।
मैं हर पल वेट करती हूँ और संगरूर से आई हूँ स्पेशली और हर साल आती हूँ और हर साल आऊँगी।
ਤੇ ਹੁਣ ਮਹੰਤ ਪ੍ਰਵੀਨ ਜੀ ਨੇ ਜਿਹੜਾ ਇੰਨਾ ਵਧੀਆ ਇਨੀਸ਼ੀਏਟਿਵ ਲਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਅ, ਸੰਗਤਾਂ ਜਦੋਂ ਇੱਥੇ ਇਕੱਠੀਆਂ ਹੁੰਦੀਆਂ ਨੇ, ਹਨਾ?
हम्म देखो, जो भी यहाँ पे आते हैं सब उम्मीद लेके आते हैं एक, है ना?
ਹੂੰ
और जो ये माँ है, ये किसी की झोली खाली नहीं, हर बार ये मतलब कि सबकी मन्नतें पूरी करते हैं।
ਬਿਲਕੁਲ। ਹੂੰ ਸੀ
ਮੈਨੂੰ ਆਉਂਦੇ ਨੂੰ ਹੋ ਗਿਆ, ਮਤਲਬ ਮੈਂ ਮੈਰਿਜ ਤੋਂ ਪਹਿਲੇ ਵੀ ਆਉਂਦੀ ਰਹੀ ਹਾਂ, ਮੈਰਿਜ ਤੋਂ ਬਾਅਦ ਵੀ ਆਈ ਹਾਂ ਮੈਂ।
ਹੂੰ
ਮੈਂ ਸੰਡੇ ਨੂੰ ਵੀ ਆਈ ਸੀਗੀ, ਅੱਜ ਐਨੀਵਰਸਰੀ ਅੱਜ ਐਨੀਵਰਸਰੀ ਤੇ ਵੀ ਆਈ ਹਾਂ ਮੈਂ ਆਪਣੇ ਹਸਬੈਂਡ ਨਾਲ।
ਹੂੰ Congratulation ma'am. ਤੇ ਮੈਮ ਫਿਰ ਅ, ਜਦੋਂ ਦੋਵਾਂ ਜਣਿਆਂ ਤੁਸੀਂ ਮੱਥਾ ਟੇਕਿਆ ਤੇ ਅ, ਕੀ ਵਿਸ਼ ਕੀਤੀ ਮਾਤਾ ਰਾਣੀ ਤੋਂ?
Thank you ma'am. ਕਿ ਕੀਤੀ ਵਿਸ਼ ਕਿ ਹਾਂ, ਮਤਲਬ ਅਸੀਂ ਦੋਨੋਂ ਹਮੇਸ਼ਾ ਖੁਸ਼ ਰਹੀਏ, ਹੈਪੀ, ਮਤਲਬ ਹੈਪੀ ਫੈਮਿਲੀ ਤੇ ਸਾਡੀ, ਮਤਲਬ ਆਉਣ ਵਾਲੀ ਜਨਰੇਸ਼ਨ ਮਤਲਬ ਬਹੁਤ ਵਧੀਆ ਰਹੇ, ਮਾਤਾ ਰਾਣੀ ਹਮੇਸ਼ਾ ਨਾਲ ਰਹੇ।
ਹੂੰ ਕਿੰਨਾ ਸਮਾਂ ਹੋ ਗਿਆ?
ਸਾਨੂੰ ਸ਼ੌਂਕ ਬਹੁਤ ਹੈ ਇੱਥੇ ਆਉਣ ਦਾ ਮਾਤਾ ਦਾ।
ਅੱਛਾ ਜੀ।
ਹਾਂਜੀ, ਅਸੀਂ ਪਿਛਲੇ ਸਾਲ ਆਏ ਸੀ, ਐਤਕੀ ਅਸੀਂ ਅਸੀਂ ਹੁਣ ਅਸੀਂ ਭੰਡਾਰਾ ਸ਼ੁਰੂ ਹੋਣਾ ਹੈ, ਜੱਗ ਸ਼ੁਰੂ ਹੋਣਾ, ਅਸੀਂ ਆਵਾਂਗੇ ਹੀ ਆਵਾਂਗੇ।
ਹੂੰ ਅੱਛਾ, ਹਾਂਜੀ। ਹੂੰ
ਅਸੀਂ ਤਾਂ ਫਿਰ ਦਰਸ਼ਨ ਕਰਨ ਅਸੀਂ ਆ ਗਏ ਹਾਂ।
ਕਿਹੋ ਜਿਹਾ ਲੱਗਦਾ ਜਦੋਂ ਸੰਗਤਾਂ ਨਾਲ ਵਿਚਰਦੇ ਹੋ, ਹਨਾ, ਤੇ ਮਾਤਾ ਰਾਣੀ ਦੇ ਦਰਸ਼ਨ ਕਰਦੇ ਹੋ?
ਸਾਨੂੰ ਸੰਗਤਾਂ 'ਚ ਸਾਨੂੰ ਬਹੁਤ ਬਹੁਤ ਵਧੀਆ ਸਾਨੂੰ ਲੱਗਾ, ਬਹੁਤ ਜ਼ਿਆਦਾ ਵਧੀਆ ਲੱਗਾ।
ਹੂੰ ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਕਹਿੰਦੇ ਹਾਂ ਮਹਾਂਮਾਈ ਸਾਨੂੰ ਸਾਲ ਦੇ ਸਾਲ ਬੁਲਾਉਂਦੀ ਰਹੇ, ਅਸੀਂ ਆਉਂਦੇ ਰਹੀਏ।
ਹੂੰ
ਅਸੀਂ ਤੇ ਵਿੱਚ ਵੀ ਆ ਜਾਂਦੇ ਹਾਂ ਸਰ।
ਵਿੱਚ ਵੀ ਉੱਥੋਂ ਆਏ ਹੋ ਸਰ ਤੁਸੀਂ?
ਅਸੀਂ ਖੰਨੇ ਤੋਂ ਆਏ ਹਾਂ ਜੀ।
ਖੰਨੇ ਤੋਂ ਆਏ ਹੋ।
ਹਾਂਜੀ ਹਾਂਜੀ।
ਸਰ, ਅ, ਕੀ ਐਸੀ ਖਾਸ ਗੱਲ ਹੈ ਵੀ ਤੁਹਾਨੂੰ ਖੰਨੇ ਤੋਂ ਅ, ਇਸ ਬਗਲਾਮੁਖੀ ਧਾਮ ਦੇ ਵਿੱਚ ਤੁਹਾਨੂੰ ਖਿੱਚ ਕੇ ਲੈ ਕੇ ਆਈ ਹੈ?
ਇਹਦੇ ਬਾਰੇ ਸੁਣਿਆ ਸੀ ਮੈਂ, ਬਹੁਤ ਵਧੀਆ ਕਹਿੰਦੇ ਇਹ ਵਧੀਆ ਬੰਦਾ ਬਣੇ ਕਿ ਬੰਦੇ ਜੋ ਮ- ਮਨੋਕਾਮਨਾ ਪੂਰੀ ਹੁੰਦੀ, ਜੋ ਬੰਦੇ ਬੰਦੇ ਨੂੰ ਟਾਈਮ ਕੱਢ ਕੇ ਆਉਣਾ ਚਾਹੀਦਾ ਉਰੇ।
ਹੂੰ ਤੁਸੀਂ ਅੱਜ ਪਹਿਲੀ ਵਾਰੀ ਆਏ ਹੋ ਇੱਥੇ?
ਮੈਂ ਪਹਿਲੀ ਵਾਰੀ ਆਇਆ ਸੀ।
ਸਰ, ਜਦੋਂ ਪਹਿਲੀ ਵਾਰੀ ਆਏ ਹੋ, ਮਿਸ ਕਿਹੋ ਜਿਹਾ ਲੱਗਿਆ ਇੱਥੇ ਕਿ ਜਦੋਂ ਦਰਸ਼ਨ ਕੀਤੇ ਮਾਤਾ ਰਾਣੀ ਦੇ?
ਬਹੁਤ ਸ਼ਾਂਤੀ ਮਿਲੀ ਹੈ, ਯਾਨੀ ਕਿ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਇਹਨਾਂ ਨੇ, ਕੋਈ ਕਠਿਨਾਈ ਨਹੀਂ ਹੁੰਦੀ ਉਰੇ, ਪਰੇਸ਼ਾਨੀ ਦਾ ਕੋਈ ਸਾਧਨ ਨਹੀਂ ਹੈਗਾ।
ਹੂੰ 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 ਅਖੰਡ ਜਿਹੜਾ ਅਖੰਡ mahayagya ਚੱਲ ਰਿਹਾ, ਉਸ ਦੇ ਵਿੱਚ ਆਹੂਤੀਆਂ ਪਾਈਆਂ ਤੁਸੀਂ?
ਹਾਂਜੀ, ਮੈਂ ਪਾਈਆਂ ਜੀ।
ਹੂੰ ਤੇ ਸੰਗਤਾਂ ਨਾਲ ਜਦੋਂ ਵਿਚਰ ਕੇ ਸਾਰਾ ਇੱਕ ਆਪਾਂ ਕਹਿੰਦੇ ਹਾਂ ਅਖੰਡ mahayagya ਕਰ ਰਹੇ ਹਾਂ, ਤੇ ਕਿਹੋ ਜਿਹਾ ਉਸ ਸਮੇਂ ਮਹਿਸੂਸ ਹੋ ਰਿਹਾ ਸੀਗਾ?
ਬਹੁਤ ਵਧੀਆ ਮਹਿਸੂਸ ਹੁੰਦਾ, ਆਪਣੇ ਮ- ਦਿਲ ਦਿਲ ਨੂੰ ਬਹੁਤ ਵਧੀਆ ਲੱਗਦਾ, ਯਾਨੀ ਕਿ ਆ- ਆਪਣਾ ਟਾਈਮ ਕੱਢ ਕੇ ਸਭ ਨੂੰ ਆਉਣਾ ਚਾਹੀਦਾ ਉਰੇ।
ਹੂੰ ਬਿਲਕੁਲ ਜੀ। ਤੇ ਤੁਹਾਡੇ ਨਾਲ ਹੋਰ ਕੌਣ ਕੌਣ ਆਇਆ ਜੀ?
ਮੇਰੇ ਫੈਮਿਲੀ ਆਈ ਘਰੇ।
ਹੂੰ ਇੱਕ ਨਾਰੀਅਲ ਵੀ ਜਦੋਂ ਆਪਾਂ ਆ, ਨਜ਼ਰ ਉਤਾਰਦੇ ਹਾਂ ਆਪਣੀ, ਤੁਸੀਂ ਕੀਤਾ ਉਹ?
ਹਾਂਜੀ, ਉਹ ਐਂਟੀ ਕਲੋਕ ਇਕੱਤੀ ਵਾਰ ਵਾਰਨਾ ਹੁੰਦਾ, ਫਿਰ ਉਹ ਅਸੀਂ ਆਹੂਤੀ ਹਵਨ ਦੇ ਵਿੱਚ ਪਾਇਆ ਅਤੇ ਉਹਦੇ ਨਾਲ।
ਹੂੰ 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 ਤੇ ਇਹ ਕਹਿੰਦੇ ਵੀ ਜਦੋਂ ਆਪਾਂ ਮਾਤਾ ਰਾਣੀ ਦੇ ਕੋਲ ਕੁਝ ਵੀ ਸੱਚੇ ਦਿਲੋਂ ਮੰਗਦੇ ਹਾਂ ਤਾਂ ਮਾਤਾ ਰਾਣੀ ਪੂਰਾ ਜ਼ਰੂਰ ਕਰਦੀ ਹੈ ਜੀ ਉਹ।
ਹਾਂਜੀ ਹਾਂਜੀ ਜੀ, ਇਹ ਜ਼ਰੂਰ ਹੈ, ਸਹੀ ਗੱਲ ਸੁਣੀ ਹੈ ਤੁਸੀਂ, ਇਹ ਸਹੀ ਗੱਲ ਹੈ।
ਹੂੰ ਹੂੰ ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੀਆਂ ਨੇ?
ਅਸੀਂ ਤਾਂ ਸਭ ਨੂੰ ਇਹ ਕਹਿੰਦੇ ਹਾਂ ਜੀ, ਬਗਲਾਮੁਖੀ ਮਾਤਾ ਮੰਦਿਰ ਹੈ ਲੁਧਿਆਣੇ, ਇੱਥੇ ਸਾਰੇ ਜ਼ਰੂਰ ਆਓ।
ਹੂੰ।